ਅੰਮ੍ਰਿਤਸਰ ਦਿਹਾਤੀ ਪੁਲਿਸ ਅਤੇ ਇੱਕ આરોપી ਵਿਚਾਲੇ ਚਾਟੀਪਿੰਡ ਪਿੰਡ ਦੇ ਨਜ਼ਦੀਕ ਮੁਕਾਬਲਾ ਹੋਇਆ ਹੈ ਇਸ ਮੁਕਾਬਲੇ ਦੇ ਵਿੱਚ આરોપી ਜ਼ਖਮੀ ਹੋ ਗਿਆ ਕੁਖ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਇਸ ਦੌਰਾਨ ਕਤਲ ਮਾਮਲੇ ਚ ਫਰਾਰ ਚੱਲ ਰਹੇ આરોપી ਨੂੰ ਜਦੋਂ ਪੁਲਿਸ ਨੇ ਘੇਰ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ આરોપી ਵੱਲੋਂ ਪੁਲਿਸ ਦੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਜਵਾਬੀ ਕਾਰਵਾਈ ਦੇ ਵਿੱਚ આરોપી ਬਲਜਿੰਦਰ ਸਿੰਘ ਉਰਫ ਬੋਬੀ ਚੱਕਮੀ ਹੋ ਗਿਆ ਇਸ ਸੰਬੰਧੀ ਡੀਆਈਜੀ ਸੰਦੀਪ ਕੋਇਲ ਮੁਤਾਬਕ ਇਹ આરોપી ਕਤਲ ਕੇਸ ਵਿੱਚ ਲੋੜਿੰਦਾ ਸੀ ਅਤੇ ਇਸ ਦੇ ਉੱਤੇ 4 ਦੇ ਕਰੀਬ ਮਾਮਲੇ ਦਰਜ ਸਨ ਫਿਲਹਾਲ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਦੇਖੋ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਤੇ ਸੀਐਮ ਸਾਹਿਬ ਪੰਜਾਬ ਦੀ ਜਿਹੜੀ ਹੈਗੀ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਦੀ ਬਚਨ ਬੰਤਾ ਨੂੰ ਦਰਾਉਣਾ ਹੈ ਡੀਜੀਪੀ ਸਾਹਿਬ ਪੰਜਾਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਸਾਨੂੰ ਡਾਇਰੈਕਸ਼ਨ ਹੈਗੀ ਹੈ ਜ਼ੀਰੋ ਪਾਲਿਸੀ ਟੋਲਰੈਂਸ ਜਿਹੜੀ ਹੈਗੀ ਹੈ ਅਗੇਂਸਟ ਆਰਗੇਨਾਈਜ਼ ਕ੍ਰਾਈਮ ਨੂੰ ਬਚਨ ਬੰਤਾ ਨੂੰ ਦਰਾਉਣਾ ਹੈਗਾ ਤੁਹਾਨੂੰ ਜਿਵੇਂ ਪਤਾ ਕਿ ਗੈਂਗਸਟਰਾਂ ਦੇ ਵਾਰ ਦੇ ਵਿੱਚ ਪਹਿਲਾਂ ਇੱਕ ਅਸੀਂ ਆਪਰੇਸ਼ਨ ਜਿਹੜਾ ਪ੍ਰਹਾਰ ਫੇਜ਼ 1 ਕੀਤਾ ਸੀ 3 ਦਿਨਾਂ ਦੇ 72 ਘੰਟਿਆਂ ਦੇ ਵਿੱਚ ਉਹਦੇ ਵਿੱਚ ਸਾਨੂੰ ਬਹੁਤ ਸਫਲਤਾਵਾਂ ਹਾਸਲ ਹੋਈਆਂ ਸੀ ਬੜੇ ਵਾਂਟਡ ਕ੍ਰਾਈਮਨਲਸ ਨੂੰ ਉਹ ਅਰੇਸਟ ਕੀਤਾ ਗਿਆ ਸੀਗਾ ਬਹੁਤ ਵੱਡੀ ਮਾਤਰਾ ਦੇ ਵਿੱਚ ਹਥਿਆਰਾਂ ਦੀਆਂ ਤੇ ਰੈਸ਼ੇ ਦੀਆਂ ਕਿੱਪਾਂ ਬਰਾਮਦ ਕੀਤੀਆਂ ਗਈਆਂ ਸਨ ਪਬਲਿਕ ਦਾ ਫੀਡਬੈਕ ਬੜਾ ਪੋਜ਼ਿਟਿਵ ਸੀਗਾ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਪ੍ਰਹਾਰ ਆਪਰੇਸ਼ਨ ਜਿਹੜਾ ਹੈਗਾ ਉਹ ਫੇਜ਼ 2 72 ਘੰਟਿਆਂ ਲਈ ਲਾਂਚ ਕੀਤਾ ਗਿਆ ਸੀਗਾ ਤੇ ਅੱਜ ਇਹਦਾ ਦੂਜਾ ਦਿਨ ਹੈਗਾ ਅੱਜ ਦੂਸਰੇ ਦਿਨ ਦੇ ਵਿੱਚ ਅੱਜ ਮੈਂ ਸ਼ਲਾਘਾ ਕਰਾਂਗਾ ਐਸਐਸਪੀ ਅਮਰਸਾਹਬ ਵਿਹਾਤੀ ਦੀ ਸ਼੍ਰੀ ਸੋਹੇਲ ਮੀਰ ਦੀ ਤੇ ਇਹਨਾਂ ਦੀ ਸਾਰੀ ਐਨਟਾਇਰ ਟੀਮ ਡੀਐਸਪੀ ਯਾਦਵਿੰਦਰ ਐਸਐਚਓ ਚਾਟੀਵਿੰਦ ਆਪਣਾ ਹਰਚੰਦ ਤੇ ਇਹਨਾਂ ਨੇ ਜਿਹੜਾ ਅੱਜ ਇੱਕ ਜਿਹੜਾ ਮਾਰਚ 2025 ਦੇ ਵਿੱਚ ਤਰਨਤਾਰਨ ਦੇ ਵਿੱਚ ਜਗਦੀਪ ਨਾਮਕ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਸੀਗਾ ਉਸ ਦੇ ਵਿੱਚ ਇਹ ਮੁੱਖ ਦੋਸ਼ੀ ਸੀਗਾ ਤੇ ਇਸ ਦੇ ਨਾਲ ਦੇ ਤਿੰਨ ਚਾਰ ਬੰਦੇ ਉਸ ਦੇ ਵਿੱਚ ਗ੍ਰਿਫਤਰ ਸੀਗੇ ਗ੍ਰফতার ਹੋ ਚੁੱਕੇ ਸੀ ਤੇ ਇਹ ਇੱਕ ਮਤਲਬ ਤਕਰੀਬਨ 10 11 ਮਹੀਨਿਆਂ ਤੋਂ ਪਗੋੜਾ ਚੱਲਿਆ ਆ ਰਿਹਾ ਸੀਗਾ ਤੇ ਇੱਥੇ ਅੱਜ ਸਾਨੂੰ ਇਹ ਪਤਾ ਲੱਗਿਆ ਕਿ ਇਹ ਚਾਟੀਵੰਡ ਦੇ ਏਰੀਆ ਦੇ ਵਿੱਚ ਕਿਸੇ ਵਾਰਦਾਤ ਕਰਨ ਦੀ ਫਰਾਕ ਦੇ ਵਿੱਚ ਇਸ ਏਰੀਆ ਦੇ ਵਿੱਚ ਆਇਆ ਹੋਇਆ ਜਿਸ ਤਰ੍ਹਾਂ ਹੀ ਇਹ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਐਸਐਸਪੀ ਸਾਹਿਬ ਬਿਨਾ ਜਾਏ ਟਾਈਮ ਜਿਹੜਾ ਹੈਗਾ ਵੇਸਟ ਕੀਤੇ ਡੀਐਸਪੀ ਯਾਦਵਿੰਦਰ ਦੇ ਜਿਹੜੇ ਅਗਵਾਈ ਹੇਠ ਟੀਮਾਂ ਜਿਹੜੇ ਐਸਐਚਓ ਚਾਟੀਵੰਡ ਨੇ ਹਰਚੰਦ ਤੇ ਉਹਨਾਂ ਦੀਆਂ ਟੀਮਾਂ ਬਣਾਉਂਦੇ ਨੇ ਐਮਬੁਸ਼ ਤੇ ਨਾਕੇ ਲਾਈ ਜਾਂਦੇ ਨੇ ਜਦੋਂ ਇਸ ਨੂੰ ਇਹ ਇਹ ਜੋ ਜਾਣਕਾਰੀ ਪੁਖਤਾ ਸੀ ਕਿ ਇਹ ਸਕੂਟਰੀ ਦੇ ਉੱਤੇ ਹੈਗਾ ਇਹਦਾ ਹੁਲੀਆ ਸਾਡੇ ਕੋਲੇ ਆ ਚੁੱਕਿਆ ਸੀਗਾ ਜਿਸ ਤਰ੍ਹਾਂ ਹੀ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਹੈਗਾ ਤੇ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਤੇ ਇਸ ਨੇ ਉਸ ਭੱਜਣ ਦੀ ਕੋਸ਼ਿਸ਼ ਨਾਕਾਮ ਕੋਸ਼ਿਸ਼ ਦੇ ਵਿੱਚ ਪੁਲਿਸ ਉੱਤੇ ਅਨਪਰੋਵੋਕਡ ਤਾਬੜ ਤੋੜ ਫਾਇਰਿੰਗ ਕੀਤੀ ਹੈਗੀ ਹੈ ਤਾਂ ਉਸ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਇਹ ਇੰਜਰਡ ਹੋਇਆ ਤੇ ਜਿਹੜਾ ਦੇਖਿਆ ਉਹਨਾ ਤੁਹਾਡੇ ਸਾਹਮਣੇ ਹੀ ਹੁਣੇ ਨੀਲੇ ਹਸਪੀਟਲ ਦੇ ਵਿੱਚ ਉਸ ਨੂੰ ਉਹ ਆਪ ਚਾਰ ਲਈ ਟਰਾਂਸਫਰ ਕਰ ਦਿੱਤਾ ਸਰ ਕਿੰਨੀਆਂ ਗੋਲੀਆਂ ਲੱਗੀਆਂ ਕਿੰਨੀਆਂ ਕਿੰਨੇ ਦੇਖਿਆ ਜੀ ਤੁਸੀਂ ਆਖਿਆ ਨਾ ਮੈਂ ਦਿੱਤਾ ਵੀ ਕਿੰਨੀਆਂ ਕਿੰਨੀਆਂ ਉਹ ਚਾਰ ਰਾਉਂਡ ਜਿਹੜੇ ਹੈਗੇ ਆ ਮੌਕੇ ਤੋਂ ਇੱਕ ਪਿਸਟਲ ਤੇ ਚਾਰ ਖੋਲ ਜਿਹੜੇ ਹੈਗੇ ਆ ਬਾਕੀ ਜਿਹੜੀ ਉਹਦਾ ਮੈਗਜ਼ੀਨ ਕਰਾ ਉਹ ਐਫਐਸਐਲ ਗਹਿਨ ਜਾਂਚ ਕਰ ਰਹੀ ਹੈ ਫਿਰ ਉਸ ਤੋਂ ਬਾਅਦ ਹੀ ਦੱਸੋ ਪਾ ਸਰ ਇਹ ਕਲਾਸੀ ਇਹ ਤੇ ਨਾਲ ਕੋਈ ਹੈਵੀ ਸੀ ਹੋਰ ਨਹੀਂ ਇਸ ਵੇਲੇ ਤਾਂ ਇਹ ਕਲਾ ਸੀ ਕਿ ਕਿੱਦ ਨੂੰ ਚੱਲਾ ਸੀ ਹਲੇ ਤਾਂ ਉਹਦੇ ਗੋਲੀ ਵੱਜੀ ਆ ਹੁਣ ਉਹਦਾ ਕੋਈ ਮਸੂਹਬਾ ਕਿਸ ਰਿਪੋਰਟ ਤੇ ਉੱਪਰ ਹੈ ਇਹਦੇ ਤਾਂ ਕ੍ਰਿਮੀਨਲ ਇਹਦੀ ਹਿਸਟਰੀ ਹੈਗੀ ਆ ਇੱਕ ਤਾਂ ਇਹਦੇ ਤੇ 302 ਦਾ ਪਰਚਾ ਹੀ ਹੈਗਾ ਤੇ ਇੱਕ ਇਸਤੇ ਐਨਡੀਪੀਐਸ ਦੇ ਪਰਚੇ ਵੀ ਹੈਗੇ ਸਰ ਕਿਸੇ ਗੈਂਗ ਦੇ ਨਾਲ ਵੀ ਸਬੰਧਤ ਹੈਗਾ ਹਲੇ ਪੁੱਛ ਕੇ ਚ ਤੋਂ ਪਤਾ ਲੱਗੇਗਾ ਕਿਉਂਕਿ ਹਲੇ ਤਾਂ ਆਪਾਂ ਨੂੰ ਇਹੀ ਕਿਉਂਕਿ ਇਹ ਤਰਨਤਾਰਨ ਦਾ ਵਾਂਟਡ ਕ੍ਰਿਮੀਨਲ ਸੀਗਾ ਤਾਂ ਇਸ ਦੇ ਬਾਰੇ ਜਿਹੜੀ ਹੈਗੀ ਆ ਕਿ ਇਹ ਇੱਕ ਮਤਲਬ ਕਤਲ ਦਾ ਦੋਸ਼ੀ ਹੈ ਤੇ ਉਦੋਂ ਦਾ ਫਰਾਜ ਚੱਲੇ ਆ ਰਿਹਾ ਤੇ ਉਸ ਦੇ ਉੱਤੇ ਹੀ ਅਸੀਂ ਨਾਕਾਬੰਦੀ ਤੇ ਇਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਸੀ ਪਰ ਇਸਨੇ ਫਾਇਰਿੰਗ ਕੀਤੀ ਜਵੇਂ ਮੈਂ ਦੱਸਿਆ ਜਵਾਬੀ ਫਾਇਰਿੰਗ ਦੇ ਵਿੱਚ ਇੰਜਰਡ ਹੋਇਆ ਫਿਰ ਬਾਕੀ ਜਿਸ ਤਰ੍ਹਾਂ ਇਹ ਪੁੱਛਗੇ ਜੀ ਦੇ ਕਾਬਿਲ ਹੋਏਗਾ ਅਸੀਂ ਇਸ ਨੂੰ ਸਾਰਾ ਸਰ ਅੱਜ ਜਿਵੇਂ ਤੁਸੀਂ ਦੱਸਿਆ ਕਿ ਅੱਜ ਵੀ ਕੋਈ ਮਾਰਤੇ ਹੈਗਾ ਸੀ ਕਿ ਕੌਣ ਟਾਰਗੇਟ ਸੀ ਇਸ ਦਾ ਤੇ ਕਿਸ ਨਹੀਂ ਮੈਂ ਨਹੀਂ ਕਿਹਾ ਮਾਰਤੇ ਸਾਨੂੰ ਇਹ ਸੀਗਾ ਵੀ ਕਿਸੇ ਜੁਰਮ ਦੀ ਜੁਰਮਾਰਤ ਨਹੀਂ ਕਿਸੇ ਮਾਰ ਮਾਰ ਕਹੋ ਪੰਜਾਬੀ ਵਿੱਚ ਮਤਲਬ ਕਿਸੇ ਜੁਰਮ ਨੂੰ ਅੰਜਾਮ ਦੇਣ ਦੀ ਫਰਾਗ ਦੇ ਵਿੱਚ ਸੀਗਾ ਹੁਣੀ ਹਲੇ ਤਾਂ ਤੁਹਾਡੇ ਸਾਹਮਣੇ ਹੋਇਆ ਸਾਰਾ ਇਹ ਜਦੋਂ ਇਹ ਪੁੱਛਗੇ ਜੀ ਦੇ ਕਾਬਿਲ ਹੋਏਗਾ ਜੇ ਗਹਿਨ ਪੁੱਛਗੇ ਇਹਦਾ ਤਫਤੀਸ਼ ਦਾ ਹੀ ਮਸਲਾ ਹੈਗਾ ਜਿਸ ਤਰ੍ਹਾਂ ਆਏਗਾ ਤੁਹਾਨੂੰ ਅਪਡੇਟ ਕਰਾਂ ਠੀਕ ਹੈ ਜੀ ਥੈਂਕ ਯੂ ਬਿਊਰੋ ਰਿਪੋਰਟ ਪਰਕ ਟੀਵੀ ਅੰਮ੍ਰਿਤਸਰ